ਹੋ ਗਈ ਲੋਕਾਂ ਦੀ, ਮੈਂ ਤਾਂ ਸੱਚ ਹੀ ਕਿਹਾ ਸੀਗਾ ਵੀ ਤੇਰੀ ਗਲਤੀ ਹੈ।
ਕੀ ਗੱਲ ਹੋ ਗਈ ਮੰਮੀ?
ਬਸ ਪੁੱਛ ਨਾ ਪੁੱਤ, ਆਪਣੀ ਗੁਆਂਢਣ ਨਾਲ ਦੀ ਨੂੰਹ ਦੇ ਨਾਲ ਲੜਦੀ ਸੀ ਤੇ ਮੈਂ ਉਹਨੂੰ ਕਹਿਤਾ ਵੀ ਤੇਰੀ ਗਲਤੀ, ਤੂੰ ਮੇਰੇ ਨਾਲ ਗੁੱਸੇ ਹੋ ਗਈ। ਮੈਨੂੰ ਸਮਝ ਨਹੀਂ ਆਉਂਦੀ ਲੋਕਾਂ ਦੀ ਵੀ ਮੈਂ
ਮੰਮੀ, ਤਾਂ ਹੀ ਤਾਂ ਸੱਚ ਕਹਿਣ ਕਰਕੇ ਹੀ ਤਾਂ ਤੇਰੀ ਕਿਸੇ ਨਾਲ ਬਣਦੀ ਨਹੀਂਗੀ, ਕਿਉਂਕਿ ਤੂੰ ਸੱਚੀ ਗੱਲ ਅਗਲੇ ਨੂੰ ਮੂੰਹ ਤੇ ਕਹਿ ਦਿੰਨੀ ਆ।
ਨਾ ਕਿਸੇ ਨੂੰ ਚੰਗੀ ਆ ਨਹੀਂ ਨਾ ਮਾੜੀ ਆ ਨਹੀਂ ਹੈ, ਮੈਂ ਤਾਂ ਮੂੰਹ ਤੇ ਸੱਚੀ ਗੱਲ ਕਹਿ ਦਿੰਦੀ ਹਾਂ ਤੇ ਲੋਕੀ ਤਾਂ ਵੀ ਮੇਰੇ ਨਾਲ ਗੁੱਸੇ।
ਜੇ ਤੂੰ ਹੁਣ ਤੂੰ ਚਾਚੀ ਨੂੰ ਕਹਿ ਦਿੰਦੀ ਵੀ ਭਾਈ ਤੇਰੀ ਨੂੰਹ ਦੀ ਗਲਤੀ ਆ, ਤਾਂ ਉਹਨੇ ਆਪੇ ਤੇਰੇ ਨਾਲ ਖੁਸ਼ ਹੋ ਜਾਣਾ ਸੀਗਾ। ਪਰ ਇਹੀ ਤਾਂ ਗੱਲ ਆ, ਅੱਜ ਦੀ ਦੁਨੀਆ ਦੀ ਕੌੜੀ ਸੱਚਾਈ ਇਹੀ ਆ ਵੀ ਅਗਲੇ ਨੂੰ ਸੱਚ ਤਾਂ ਚੁੱਭਦਾ ਹੀ ਚੁੱਭਦਾ ਗਾ। ਜੇ ਅਸੀਂ ਸੱਚੀ ਗੱਲ ਕਿਸੇ ਨੂੰ ਕਹਿ ਦਿੰਨੇ ਆ, ਉਹ ਸਗੋਂ ਸਾਡੇ ਨਾਲ ਗੁੱਸੇ ਹੋ ਜਾਂਦਾ, ਕਿਉਂਕਿ ਅੱਜ ਕੱਲ੍ਹ ਦੀ ਦੁਨੀਆ ਤਾਂ ਹੈ ਹੀ ਚਾਪਲੂਸਾਂ ਦੀ, ਜਿਹੜੇ ਤੇਰੇ ਮੂੰਹ ਤੇ ਤੇਰੇ ਨੇ ਤੇ ਮੇਰੇ ਮੂੰਹ ਤੇ ਮੇਰੇ ਨੇ। ਤਾਂ ਕਰਕੇ ਸੱਚ ਬੋਲਣ ਵਾਲਿਆਂ ਦੀ ਕਿਸੇ ਨਾਲ ਬਣਦੀ ਨਹੀਂ। ਚੱਲ ਤੂੰ ਟੈਨਸ਼ਨ ਨਾ ਲੈ, ਹੁਣ ਤੂੰ ਚਾਹ ਬਣਾ ਤੇ ਆਪਾਂ ਚਾਹ ਪੀਨੇ ਆ। ਲੋਕਾਂ ਦੇ ਵਿੱਚ ਤਾਂ ਇਹੀ ਕੁਝ ਚੱਲਦਾ ਹੀ ਰਹਿਣਾ।